ਸ਼ੁਭਕਰਨ ਦੀ ਮ੍ਰਿਤਕ ਦੇਹ ਉਹਨਾਂ ਦੇ ਆਖਰੀ ਜਿਹੜਾ ਹੈ ਉਹ ਰਸਮਾਂ ਦੇ ਲਈ ਇੱਥੇ ਪਹੁੰਚ ਗਈ ਹੈ। ਉਹਨਾਂ ਦਾ ਜਿਹੜਾ ਮ੍ਰਿਤਕ ਦੇਹ ਹੈ ਉਹ ਇੱਥੇ ਪਹੁੰਚ ਗਿਆ ਔਰ ਪੰਜ ਤੱਤਾਂ ਦੇ ਵਿੱਚ ਜਿਹੜਾ ਹੈ ਵਿਲੀਨ ਹੋਵੇਗਾ ਕਿਸਾਨ ਸ਼ੁਭਕਰਮਨ ਸ਼ਹੀਦ। ਤੁਸੀਂ ਦੇਖ ਸਕਦੇ ਹੋ ਕਿ ਇਹ ਬੱਲੋ ਪਿੰਡ ਦੇ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਸੰਸਕਾਰ ਹੋਣ ਜਾ ਰਿਹਾ ਹੈ ਔਰ ਉੱਥੋਂ ਦੀਆਂ ਹੀ ਤਸਵੀਰਾਂ ਨੇ। ਤੁਹਾਨੂੰ ਦਿਖਾ ਦਿੰਦੇ ਆ ਕਿ ਪਿੰਡ ਦੇ ਖੇਤਾਂ ਦੇ ਵਿੱਚ ਜਿਹੜਾ ਹੈਗਾ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣਗੇ, ਕਿਉਂਕਿ ਇਕੱਠ ਜਿਹੜਾ ਹੈਗਾ ਬਹੁਤ ਜ਼ਿਆਦਾ ਹੋਇਆ ਹੋਇਆ ਹੈ। ਪਿੰਡ ਦਾ ਜਿਹੜਾ ਸ਼ਮਸ਼ਾਨ ਘਾਟ ਹੈ ਉਹ ਛੋਟਾ ਪੈ ਗਿਆ ਔਰ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਹੈਗਾ ਇੰਨਾ ਇਕੱਠ ਨਹੀਂ ਸੰਭਲ ਸਕਦਾ ਸੀ। ਇਸ
ਪੰਚਾਇਤ ਨੇ ਇੱਕ ਕਨਾਲ ਜ਼ਮੀਨ ਦਿੱਤੀ ਹੈ ਸੰਸਕਾਰ।
ਬਿਲਕੁਲ, ਤਾਂ ਪਿੰਡ ਦੀ ਪੰਚਾਇਤ ਵੱਲੋਂ ਇੱਕ ਕਨਾਲ ਜਿਹੜੀ ਜ਼ਮੀਨ ਆ ਉਹ ਪੱਧਰ ਕਰਕੇ ਔਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਜਿਹੜੀ ਹੈਗੀ ਹੈ ਉਸ ਨੂੰ ਪੱਧਰ ਕਰਕੇ ਜਿਹੜਾ ਹੈਗਾ ਇਸ ਨੌਜਵਾਨ ਕਿਸਾਨ ਦਾ ਜੋ ਸ਼ਹੀਦ ਹੋ ਗਿਆ ਕਿਸਾਨੀ ਹੱਕਾਂ ਦੇ ਲਈ, ਉਹਨਾਂ ਦਾ ਸੰਸਕਾਰ ਜਿਹੜਾ ਕੀਤਾ ਜਾਵੇਗਾ। ਔਰ ਸ਼ੁਭਕਰਨ ਦੀ ਜਿਹੜੀ ਬਾਡੀ ਹੈਗੀ ਆ, ਉਹਨਾਂ ਦਾ ਜਿਹੜਾ ਮ੍ਰਿਤਕ ਸਰੀਰ ਹੈਗਾ ਉਹ ਇੱਥੇ ਪਹੁੰਚ ਚੁੱਕਾ ਹੈ ਔਰ ਤਸਵੀਰਾਂ ਜਿਹੜੀਆਂ ਨੇ ਇਹ ਬੱਲੋ ਪਿੰਡ ਦੀਆਂ ਨੇ। ਬਹੁਤ ਹੀ ਇੱਥੇ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਬੱਲੋ ਪਿੰਡ ਦੀਆਂ ਔਰ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ, ਸ਼ੁਭਕਰਨ ਦੀ ਮ੍ਰਿਤਕ ਦੇਹ ਉਹਨਾਂ ਦੇ ਆਖਰੀ ਜਿਹੜਾ ਹੈ ਉਹ ਰਸਮਾਂ ਦੇ ਲਈ ਇੱਥੇ ਪਹੁੰਚ ਗਈ ਹੈ। ਉਹਨਾਂ ਦਾ ਜਿਹੜਾ ਮ੍ਰਿਤਕ ਦੇਹ ਹੈ ਉਹ ਇੱਥੇ ਪਹੁੰਚ ਗਿਆ ਔਰ ਪੰਜ ਤੱਤਾਂ ਦੇ ਵਿੱਚ ਜਿਹੜਾ ਹੈ ਵਿਲੀਨ ਹੋਵੇਗਾ ਕਿਸਾਨ ਸ਼ੁਭਕਰਮਨ ਸ਼ਹੀਦ।
ਪਤਾ ਲੱਗਦਾ ਨਹੀਂ ਸੀ ਮੇਰਾ ਗੱਗੂ ਘਰੇ ਆ ਗਿਆ।
ਹੈਲੋ
ਹਾਏ, ਫੋਨ ਕਰਕੇ ਪੁੱਛਦਾ ਵੇ ਗੱਗੂ ਨੇ ਰੋਟੀ ਖਾ ਲਈ? ਹਾਏ, ਤੂੰ ਸਾਡੇ ਨਾਲ ਐਡਾ ਕੱਟ ਲਿਆ।
ਸੋ ਸਾਰੇ ਸੰਗਤ ਨੂੰ ਬੇਨਤੀ ਹੈ ਕਿ ਚੁੱਪ ਦਾ ਦਾਨ ਬਖਸ਼ੋ 2 ਮਿੰਟ। ਸੋ ਬਹੁਤ ਜਿਹੜੇ ਸੱਟ ਲੱਗੀ ਆ ਆਪਣੇ ਸਾਰਿਆਂ ਦੇ, ਕਿਉਂਕਿ ਖਾਸ ਕਰਕੇ ਜਿਹੜਾ ਭੈਣ ਨੂੰ, ਵੀਰ, ਮਾਂ ਨੂੰ, ਬੇਟਾ, ਇਹ ਸਿੱਧਿਆਂ ਨੂੰ ਕਹਿਣੀ। ਸੋ ਆਪਾਂ 2 ਮਿੰਟ ਚੁੱਪ ਦਾ ਦਾਨ ਬਖਸ਼ੋ। ਸਾਡੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਇਹਨਾਂ ਨੇ ਚਾਰ ਸ਼ਬਦ ਕਹਿਣੇ ਨੇਗੇ। ਸੋ ਆਓ ਜੀ।
ਨਾਨਕ ਕਰਤੇ ਕੇ ਕੀਨੇ ਵੇਦ ਰਾਸਨਾ ਲਾ ਰਵ ਜੰਤ ਦੀਨ ਮੰਗਲ ਜਨਕ ਮੂਰਤੀ ਸਰੂਪ ਮਨਿਆ ਲੋਕਮ ਡਮਰੂ ਕਰੇ ਸਗਲ ਬਨਰਾਏ ਸੂ ਲੰਡ ਜੁਗਤੀ ਕੇ ਕੀ ਆਰਤੀ ਹੋਏ ਭਗਤ
ਬੇਟ ਜਿਹੜਾ ਹੈਗਾ
ਰਹਾਉ।
ਗਿਣਤੀ ਵਿੱਚ ਲੋਕ ਜਿਹੜੇ ਨੇ ਮੌਜੂਦ ਨੇ ਅਤੇ ਨਾਲ ਹੀ ਵੱਡੀ ਗਿਣਤੀ ਵਿੱਚ ਲੋਕ
ਸਹਿਸ ਨੈਣ ਨਨ ਨੈਣ ਹੈ ਤੋਹ ਕੋ ਸਹਸ ਮੂਰਤਨ ਨਾਇਕ ਤੋਹੀ ਸਹਸ ਪਦ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਭ ਕੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਾਲਾ ਜਨਮ ਹੋਏ ਪਿਆਸਾ। ਕਿਰਪਾ ਜਲ ਤੇ ਨਾਨਕ ਸਾਰੰਗ ਕੋ ਜਸ ਤੇਰੇ ਨਾਹਿ ਵਾਸਾ। ਰਾਗ ਗਉੜੀ ਪੂਰੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਮੋ ਭਰਿਆ ਮਿਲ ਸਾਧੂ ਪੂਰਬ ਲਿਖ ਲਿਖੇ ਗੁਰ ਪਾਇਆ, ਮਨ ਹਰਦੇ ਮੰਡਲ ਮੰਡਾ। ਏ ਕਰ ਸਾਧੂ ਅੰਜਲੀ ਪੁੰਨ ਵੱਡਾ, ਕਰਨ ਡੌਰ
ਕਿਸਾਨੀ
ਸਾਧ ਰੰਗ।
ਇਸ ਤਰੀਕੇ ਦੇ ਨਾਲ ਇਹ ਜਿਹੜੀ ਪਰਨੀਤ ਕੁਰਬਾਨੀ
ਆਪੇ ਜਿਉ ਜਿਉ ਚੱਲੈ ਤਿਵੈ ਦੁਖ ਪਾਵੇ, ਜਮ ਕਾਲ ਸਹਿ ਸਹਿ ਡੰਡਾ ਹੇ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੇ। ਅਬਿਨਾਸੀ ਪੁਰਖ ਪਾਇ ਪਰਮੇਸ਼ਰ, ਬਹੁ ਸੋ ਖੰਡ ਬ੍ਰਹਮੰਡਾ ਹੇ। ਹਮ ਗਰੀਬ ਰਾਸ ਰਾਸ ਵੰਡ ਵਸਾਏ।
ਸ਼ੁਭਕਰਨ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਹੈ ਅਤੇ ਉਸ ਦਾ ਅੰਤਿਮ ਸੰਸਕਾਰ ਇਸ ਵਕਤ ਕੀਤਾ ਜਾ ਰਿਹਾ, ਜਿੱਥੇ ਕਿ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ, ਅੰਤਿਮ ਸੰਸਕਾਰ ਦੇ ਲਈ ਲੋਕ ਪਹੁੰਚੇ ਹੋਏ ਨੇ।
ਨਾਨਕ ਨਾਮ ਗਾਵੇਗਾ ਗੋਬਿੰਦ
ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਸ਼ੁਭਕਰਨ, ਸ਼ਹੀਦ ਕਿਸਾਨ ਸ਼ੁਭਕਰਨ ਜੋ ਹੈ ਉਹ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਰਿਹਾ ਹੈ ਔਰ ਇਹ ਤਸਵੀਰਾਂ ਉਹਨਾਂ ਦੇ ਜੱਦੀ ਪਿੰਡ ਦੀਆਂ ਨੇ, ਬੱਲੋ ਦੀਆਂ ਨੇ ਔਰ ਕਿਸ ਤਰ੍ਹਾਂ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਦਾ ਜਿਹੜਾ ਇਕੱਠ ਹੈ ਇੱਥੇ ਉਮੜਿਆ ਹੈ। ਸ਼ੁਭਕਰਨ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਇੱਥੇ ਲੋਕ ਦੂਰੋਂ ਦੂਰੋਂ ਆਏ ਹੋਏ ਨੇ ਔਰ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਰਿਹਾ ਹੈ ਕਿਸਾਨ ਸ਼ੁਭਕਰਨ। 8 ਦਿਨ ਲਗਾਤਾਰ ਜਦੋਜਹਿਦ ਜਿਹੜੀ ਹੈ ਉਹ ਕੀਤੀ ਗਈ ਪਰਿਵਾਰ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਕਿ ਉਹਨਾਂ ਨੂੰ ਜਸਟਿਸ ਮਿਲ ਸਕੇ ਔਰ ਜਿਹੜੀ FIR ਹੈ, ਮਰਡਰ ਦੀ FIR ਜਿਹੜੀ ਹੈ ਉਹ ਰਜਿਸਟਰ ਹੋਵੇ। ਤਾਂ ਪੰਜਾਬ ਸਰਕਾਰ ਵੱਲੋਂ ਜਿਹੜੀ FIR ਹੈ ਉਹ ਰਜਿਸਟਰ ਕੀਤੀ ਜਾਂਦੀ ਹੈ, ਜ਼ੀਰੋ FIR register ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦਾ ਪੋਸਟਮਾਰਟਮ ਕੀਤਾ ਜਾਂਦਾ, ਉਹਨਾਂ ਦੀ ਆਟੋਪਸੀ ਕੀਤੀ ਜਾਂਦੀ ਹੈ ਔਰ ਆਟੋਪਸੀ ਤੋਂ ਬਾਅਦ ਜਿਹੜਾ ਹੈਗਾ ਬਾਡੀ ਉਹਨਾਂ ਦੇ ਜੱਦੀ ਪਿੰਡ ਆਉਂਦੀ ਹੈ ਔਰ ਉੱਥੇ ਜਿਹੜਾ ਹੈਗਾ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਲੋਕ ਪਹੁੰਚੇ ਨੇ। ਅੱਜ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਰਿਹਾ ਸ਼ੁਭਕਰਨ, 21 ਸਾਲਾ ਨੌਜਵਾਨ, ਜੋ ਕਿ ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ ਔਰ ਕਾਫੀ ਇਹਨਾਂ ਦੀ ਜਿਹੜੀ ਜ਼ਿੰਦਗੀ ਉਹ ਸਟਰਗਲਿੰਗ ਰਹੀ ਹੈ।
ਚਹੁੰ ਸਾਹਿਬਜ਼ਾਦਿਆਂ 40 ਮੁਕਤਿਆਂ ਹੱਟੀਆਂ ਜ਼ਖਮਾਂ ਛਕਿਆ ਵੰਡ ਛਕਿਆ ਦੇਗ
ਸ਼ੁਭਕਰਨ ਦੀ ਜਿਹੜੀ ਲਾਈਫ ਹੈ ਉਹ ਬਹੁਤ ਸਟਰਗਲਿੰਗ ਰਹੀ ਹੈ। ਤੁਹਾਨੂੰ ਅਸੀਂ ਇਹਨਾਂ ਦੇ ਪਰਿਵਾਰ ਦੇ ਵੀ ਅਸੀਂ ਹਾਲਾਤ ਦਿਖਾਏ ਸੀ, ਘਰ ਦੇ ਵੀ ਹਾਲਾਤ ਦਿਖਾਏ ਸੀ ਕਿ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਸ਼ੁਭਕਰਨ ਸੀ ਉਹ ਉੱਠਿਆ ਸੀਗਾ ਔਰ ਮਹਿਜ਼ 2-2.5 ਕਿੱਲੇ ਵਾਲਾ ਕਿਸਾਨ ਸੀਗਾ ਔਰ ਬਹੁਤ ਹੀ ਉਹਨਾਂ ਨੇ ਲਾਈਫ ਦੇ ਵਿੱਚ ਜਿਹੜਾ ਹੈਗਾ ਸਟਰਗਲ ਕੀਤਾ ਔਰ ਜਿਹੜੀ ਅਰਦਾਸ ਹੈ ਉਹ ਕੀਤੀ ਜਾ ਰਹੀ ਹੈ।
ਜਿਨ੍ਹਾਂ ਪਿਆਰਿਆਂ ਪਿਆਰਿਆਂ ਦੀ ਕਮਾਈ ਦਾ ਸਰਦਾਰ ਸਿੰਘ ਵੰਡ ਚੌਕੀਆਂ ਤੇ ਸੇਵਾ ਅਸੀਂ ਕਰਵਾਉਂਦੇ ਹਾਂ।
ਤਾਂ ਤਸਵੀਰਾਂ ਤੁਸੀਂ ਦੇਖ
ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਜੋ ਸਾਰੇ ਪਿਆਰ ਦੇ ਵਿੱਚ ਪਹੁੰਚੇ ਹੋਗੇ। ਦੇਖੋ, ਦੂਰ ਦੀ ਗੁੱਸੇ ਦੇ ਵਿੱਚ ਵੀਰੋ ਹੋ ਰਿਹਾ ਹੈਗਾ, ਸੋ ਤੁਹਾਡੀ ਹਰ ਇੱਕ ਗਤੀਵਿਧੀ, ਕੋਈ ਐਕਟੀਵਿਟੀ ਤੁਹਾਡੀ ਸਾਰੀ ਮੀਡੀਆ ਰਾਹੀਂ ਦੂਰ ਤੱਕ ਜਾ ਰਹੀ ਹੈ। ਸੋ ਕਿਰਪਾ ਕਰਕੇ ਸਾਰਿਆਂ ਨੂੰ
ਤੁਸੀਂ ਦੇਖ ਸਕਦੇ ਹੋ ਕਿ ਇਹ ਬੱਲੋ ਪਿੰਡ ਦੇ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਸੰਸਕਾਰ ਹੋਣ ਜਾ ਰਿਹਾ ਹੈ ਔਰ ਉੱਥੋਂ ਦੀਆਂ ਹੀ ਤਸਵੀਰਾਂ ਨੇ। ਤੁਹਾਨੂੰ ਦਿਖਾ ਦਿੰਦੇ ਆ ਕਿ ਪਿੰਡ ਦੇ ਖੇਤਾਂ ਦੇ ਵਿੱਚ ਜਿਹੜਾ ਹੈਗਾ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣਗੇ, ਕਿਉਂਕਿ ਇਕੱਠ ਜਿਹੜਾ ਹੈਗਾ ਬਹੁਤ ਜ਼ਿਆਦਾ ਹੋਇਆ ਹੋਇਆ ਹੈ। ਪਿੰਡ ਦਾ ਜਿਹੜਾ ਸ਼ਮਸ਼ਾਨ ਘਾਟ ਹੈ ਉਹ ਛੋਟਾ ਪੈ ਗਿਆ ਔਰ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਹੈਗਾ ਇੰਨਾ ਇਕੱਠ ਨਹੀਂ ਸੰਭਲ ਸਕਦਾ ਸੀ। ਇਸ
ਕਨਾਲ ਜ਼ਮੀਨ ਦਿੱਤੀ ਹੈ
ਬਿਲਕੁਲ, ਤਾਂ ਪਿੰਡ ਦੀ ਪੰਚਾਇਤ ਵੱਲੋਂ ਇੱਕ ਕਨਾਲ ਜਿਹੜੀ ਜ਼ਮੀਨ ਆ ਉਹ ਪੱਧਰ ਕਰਕੇ ਔਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਜਿਹੜੀ ਹੈਗੀ ਹੈ ਉਸ ਨੂੰ ਪੱਧਰ ਕਰਕੇ ਜਿਹੜਾ ਹੈਗਾ ਇਸ ਨੌਜਵਾਨ ਕਿਸਾਨ ਦਾ ਜੋ ਸ਼ਹੀਦ ਹੋ ਗਿਆ ਕਿਸਾਨੀ ਹੱਕਾਂ ਦੇ ਲਈ, ਉਹਨਾਂ ਦਾ ਸੰਸਕਾਰ ਜਿਹੜਾ ਕੀਤਾ ਜਾਵੇਗਾ। ਔਰ
21 ਤਰੀਕ ਨੂੰ ਸ਼ੁਭਕਰਨ ਸ਼ਹੀਦ ਹੋਇਆ, 22-23 ਸਾਲਾ ਨੌਜਵਾਨ ਹੈ ਨਾ, ਅੱਜ 29 ਹੋ ਗਈ, 8 ਦਿਨਾਂ ਬਾਅਦ ਸਰਕਾਰ ਇੰਨੇ ਪ੍ਰੈਸ਼ਰ ਤੋਂ ਬਾਵਜੂਦ ਜ਼ੀਰੋ FIR ਕਰਦੀ ਹੈ, ਜਿਹਦੇ ਵਿੱਚ ਅਨਆਇਡੈਂਟੀਫਾਈਡ ਪੁਲਿਸ ਅਨਆਇਡੈਂਟੀਫਾਈ ਕਿਵੇਂ ਹੋ ਸਕਦੀ?
29 ਹੋ ਗਈ, ਹਾਂਜੀ।
ਇੱਕ ਆਮ ਬੰਦਾ ਤਾਂ ਕਹੀਏ ਵੀ ਅਨਆਇਡੈਂਟੀਫਾਈ ਹੋ ਸਕਦਾ, ਅਨਆਇਡੈਂਟੀਫਾਈ ਖਾਤਾ ਖਾਨਾ ਪੂਰਤੀ ਕਰਨ ਦੇ ਲਈ ਜ਼ੀਰੋ FIR ਕਰਤੀ ਹੈ ਸ਼ੁਭਕਰਨ ਦੇ ਕਾਤਲਾਂ ਲਈ, ਪੁਲਿਸ ਲਈ।
ਹੂੰ
ਇਹਦੇ ਵਿੱਚ ਅੱਗੇ ਕੀ ਹੋਊਗਾ ਮੈਨੂੰ ਨਹੀਂ ਪਤਾ ਹੈਗਾ। ਜੇ ਇੱਕ ਸੂਬੇ ਦੀ ਪੁਲਿਸ ਦੂਜੇ ਸੂਬੇ ਦੇ ਲੋਕਾਂ ਤੇ, ਆਮ ਜਨਤਾ ਤੇ ਹਮਲੇ ਕਰ ਸਕਦੀ ਹੈ, ਤਾਂ ਆਪਣੀ ਪੁਲਿਸ ਨੂੰ ਜਾਂ ਆਪਣੇ ਮੁੱਖ ਮੰਤਰੀ ਨੂੰ ਇੰਨਾ ਤਾਂ ਦੇਖਣਾ ਚਾਹੀਦਾ ਨਾ ਵੀ ਮੈਂ ਮੇਰੇ ਪੰਜਾਬੀਆਂ ਨੂੰ ਬਚਾਉਣਾ ਕਿਵੇਂ, ਇਹਨਾਂ ਦੀ ਰੱਖਿਆ ਕਿਵੇਂ ਕਰਨੀ ਆ।
ਹੂੰ ਬਿਲਕੁਲ ਬਿਲਕੁਲ।
ਉਹ ਨਜਾਇਜ਼ ਇੱਕ ਬੇਗੁਨਾਹ 23 ਸਾਲ ਦਾ ਨੌਜਵਾਨ ਜਿਹੜਾ ਮਾਰਿਆ ਗਿਆ, ਉਹਦਾ ਕੀ ਗੁਨਾਹ ਸੀਗਾ? ਉਹ ਸੰਘਰਸ਼ ਦੇ ਵਿੱਚ ਗਿਆ ਸੀਗਾ ਔਰ ਸੰਘਰਸ਼ ਕਰਨਾ ਤਾਂ ਸਾਡਾ ਫੰਡਾਮੈਂਟਲ, ਸਾਡਾ ਮਨੁੱਖੀ ਅਧਿਕਾਰ ਹੈ, ਸਾਡੇ ਲੋਕਤੰਤਰ 'ਚ ਲਿਖਿਆ ਔਰ ਬਹੁਤ ਚੀਜ਼ਾਂ ਅੱਜ ਤੱਕ ਵੱਡੇ ਵੱਡੇ ਸੰਘਰਸ਼ਾਂ ਨਾਲ ਹਾਸਿਲ ਹੋਈਆਂ ਨੇ, ਵੱਡੇ ਕਾਨੂੰਨ ਬਣੇ ਨੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਤੇ ਹੁਣ ਪਤਾ ਨਹੀਂ ਇਹ ਤਾਨਾਸ਼ਾਹ, ਵੱਡਾ ਤਾਨਾਸ਼ਾਹ ਤੇ ਛੋਟਾ ਤਾਨਾਸ਼ਾਹ ਕੀ ਕਰਦੇ ਨੇ।
ਕਿਸਾਨ ਸ਼ੁਭਕਰਨ ਅੱਜ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣ ਜਾ ਰਹੇ ਨੇ। 9 ਦਿਨ ਤੋਂ ਬਾਅਦ ਅੱਜ ਉਹਨਾਂ ਦਾ ਸੰਸਕਾਰ ਜਿਹੜਾ ਹੈਗਾ ਉਹਨਾਂ ਦੇ ਜੱਦੀ ਪਿੰਡ ਬੱਲੋ ਵਿਖੇ ਹੋਣ ਜਾ ਰਿਹਾ ਹੈ ਔਰ ਤਸਵੀਰਾਂ ਤੁਸੀਂ ਬੱਲੋ ਪਿੰਡ ਦੀਆਂ ਦੇਖ ਰਹੇ ਹੋ। ਜ਼ੀਰੋ FIR ਜਿਹੜੀ ਹੈਗੀ ਹੈ ਪੰਜਾਬ ਸਰਕਾਰ ਨੇ ਬੀਤੇ ਦਿਨੀ ਰਜਿਸਟਰ ਕੀਤੀ ਹੈਗੀ ਹੈ ਅਨਆਇਡੈਂਟੀਫਾਈਡ ਪਰਸਨਸ ਦੇ ਉੱਪਰ ਔਰ ਪਰਿਵਾਰ ਦੀ ਮੰਗ ਸੀ, ਉਹਨਾਂ ਨੇ ਪੂਰਾ ਐਜੀਟੇਸ਼ਨ ਕੀਤਾ ਹੋਇਆ ਸੀ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਖਨੌਰੀ ਬਾਰਡਰ ਦੇ ਉੱਪਰ ਵੀ ਉਹਨਾਂ ਨੇ ਰੱਖ ਕੇ ਬਾਡੀ ਨੂੰ ਜਿਹੜਾ ਹੈਗਾ ਐਜੀਟੇਸ਼ਨ ਕੀਤਾ ਔਰ ਉਹਨਾਂ ਟਾਈਮ ਅਟੋਪਸੀ ਜਿਹੜੀ ਹੈ ਉਹ ਨਹੀਂ ਹੋਣ ਦਿੱਤੀ ਜਿੰਨਾ ਚਿਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਕਿ 1 ਕਰੋੜ ਜਿਹੜਾ ਹੈਗਾ ਉਹ ਕੰਪਨਸੇਸ਼ਨ ਦੇ ਤੌਰ ਤੇ ਪਰਿਵਾਰ ਨੂੰ ਦਿੱਤਾ ਜਾਊਗਾ ਔਰ ਸ਼ੁਭਕਰਨ ਦੀ ਜਿਹੜੀ ਛੋਟੀ ਭੈਣ ਹੈ ਉਹਨਾਂ ਨੂੰ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਜਿਹੜਾ ਹੈਗਾ ਬਤੌਰ ਨਿਯੁਕਤ ਕੀਤਾ ਜਾਊਗਾ। ਅੰਮ੍ਰਿਤ ਗਿੱਲ ਸਾਡੇ ਨਾਲ ਨੇ ਔਰ ਤੁਸੀਂ ਦੇਖ ਸਕਦੇ ਹੋ ਅੰਮ੍ਰਿਤ ਗਿੱਲ ਵੈਸੇ ਇੱਕ ਮਿਸ਼ਨ ਦੇ ਉੱਪਰ ਨੇ ਕਿ ਨਸ਼ਿਆਂ ਦੀ ਜਿਹੜੀ ਅਲਾਮਤ ਹੈਗੀ ਹੈ ਸਾਡੇ ਪੰਜਾਬ ਦੇ ਵਿੱਚ ਉਹਨਾਂ ਨੂੰ ਖਤਮ ਕਰਨ ਦੀ ਖਾਤਰ ਉਹ ਨੰਗੇ ਪੈਰ ਨੇ 3-4 ਮਹੀਨਿਆਂ ਤੋਂ। ਤੇ ਗੱਲਬਾਤ ਕਰਦੇ ਹਾਂ, ਅੱਜ ਪਲਾਸਟਰ ਵੀ ਇਹਨਾਂ ਦੇ ਪੈਰ ਤੇ ਚੜਿਆ ਹੋਇਆ। ਹੁਣੀ ਮੈਨੂੰ ਉਹਨਾਂ ਨੇ ਦੱਸਿਆ ਮਿਸਿਸ ਗਿੱਲ ਨੇ ਕਿ ਮੈਂ ਹੁਣੀ ਪਲਾਸਟਰ ਚੜਵਾ ਕੇ ਜਿਹੜਾ ਹੈਗਾ ਇਸ ਫਿਊਨਰਲ ਦੇ ਵਿੱਚ ਜਿਹੜਾ ਹੈਗਾ ਪਹੁੰਚੀ ਹਾਂ, ਮੈਂ ਅਟੈਂਡ ਕਰ ਰਹੀ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਆਕਾਂਕਸ਼ਾ।
ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਕਿੱਦਾਂ ਹੈ ਹੈਲਥ ਤੁਹਾਡੀ?
ਠੀਕ ਹੈ, ਦਰਦ ਹੈ, ਪਰ ਇਹ ਦਰਦ ਜੋ ਇੱਕ ਸ਼ੁਭਕਰਨ ਦੇ ਜਾਣ ਤੋਂ ਬਾਅਦ ਪਰਿਵਾਰ ਦਾ ਦਰਦ ਹੈ ਜਾਂ ਪੰਜਾਬ ਦਾ ਦਰਦ ਹੈ ਜਾਂ ਕਿਸਾਨਾਂ ਦਾ, ਉਹਦੇ ਨਾਲੋਂ ਕਾਫੀ ਘੱਟ ਹੈ। ਕੱਲ੍ਹ ਕਿਉਂਕਿ ਤੁਹਾਨੂੰ ਪਤਾ ਹੈ ਨੰਗੇ ਪੈਰ ਆ ਮੈਂ, ਤੇ ਕਰੰਟ ਲੱਗ ਗਿਆ ਸੀਗਾ, ਮੇਰੇ ਦੂਜੇ ਪੈਰ ਤੇ ਵੀ ਇੰਜਰੀ ਆ, ਤੇ ਮੈਂ ਗਿਰ ਗਈ ਤੇ ਫਿਰ ਮੇਰੇ ਗਿੱਟੇ ਦੇ ਵਿੱਚ ਕਰੈਕ ਆ ਗਿਆ। ਮੈਂ ਛੇਤੀ ਛੇਤੀ ਡਾਕਟਰ ਨੂੰ ਕਿਹਾ ਵੀ ਪਲਾਸਟਰ ਲਾ ਦੇ ਛੇਤੀ ਛੇਤੀ ਤੂੰ, ਮੈਂ ਜਾਣਾ ਹੈ। ਡਾਕਟਰ ਵੀ ਮੈਨੂੰ ਕਹਿ ਰਹੇ ਸੀਗੇ ਵੀ ਨਹੀਂ, ਮੈਂ ਕਿਹਾ ਨਹੀਂ ਤੂੰ, ਮੈਂ ਆਪਦਾ ਖਿਆਲ ਰੱਖ ਲੂੰਗੀ, ਪਰ ਮੈਂ ਜਾਣਾ ਹੈ ਤੇ ਪਲਾਸਟਰ ਛੇਤੀ ਛੇਤੀ ਲਾ ਦੇ। ਅੱਜ 21 ਤਰੀਕ ਹੋ ਗਈ ਆ, 21 ਤਰੀਕ ਨੂੰ ਸ਼ੁਭਕਰਨ ਸ਼ਹੀਦ ਹੋਇਆ, 22-23 ਸਾਲਾ ਨੌਜਵਾਨ ਹੈ ਨਾ, ਅੱਜ 29 ਹੋ ਗਈ। 8 ਦਿਨਾਂ ਬਾਅਦ ਸਰਕਾਰ ਇੰਨੇ ਪ੍ਰੈਸ਼ਰ ਤੋਂ ਬਾਵਜੂਦ ਜ਼ੀਰੋ FIR ਕਰਦੀ ਆ, ਜਿਹਦੇ ਵਿੱਚ ਅਨਆਇਡੈਂਟੀਫਾਈਡ ਪੁਲਿਸ ਅਨਆਇਡੈਂਟੀਫਾਈ ਕਿਵੇਂ ਹੋ ਸਕਦੀ? ਇੱਕ ਆਮ ਬੰਦਾ ਤਾਂ ਕਹੀਏ ਵੀ ਅਨਆਇਡੈਂਟੀਫਾਈ ਹੋ ਸਕਦਾ, ਅਨਆਇਡੈਂਟੀਫਾਈ ਖਾਤਾ ਖਾਨਾ ਪੂਰਤੀ ਕਰਨ ਦੇ ਲਈ ਜ਼ੀਰੋ FIR ਕਰਦੀ ਹੈ ਸ਼ੁਭਕਰਨ ਦੇ ਕਾਤਲਾਂ ਲਈ, ਪੁਲਿਸ ਲਈ। ਇਹਦੇ ਵਿੱਚ ਅੱਗੇ ਕੀ ਹੋਊਗਾ ਮੈਨੂੰ ਨਹੀਂ ਪਤਾ ਹੈਗਾ, ਕਿਉਂਕਿ ਮੈਨੂੰ ਉਹ ਸਰਕਾਰੀ ਵਿੱਲ ਨਹੀਂ ਨਜ਼ਰ ਆਉਂਦੀ। ਔਰ ਮੈਂ ਸ਼ੁਰੂ ਤੋਂ ਹੀ ਜਦੋਂ ਅੰਦੋਲਨ ਸ਼ੁਰੂ ਹੋਇਆ ਕਹਿ ਰਹੀ ਸੀਗੀ ਵੀ ਪੁਲਿਸ, ਜੇ ਇੱਕ ਸੂਬੇ ਦੀ ਪੁਲਿਸ ਦੂਜੇ ਸੂਬੇ ਦੇ ਲੋਕਾਂ ਤੇ, ਆਮ ਜਨਤਾ ਤੇ ਹਮਲੇ ਕਰ ਸਕਦੀ ਹੈ, ਤਾਂ ਆਪਣੀ ਪੁਲਿਸ ਨੂੰ ਜਾਂ ਆਪਣੇ ਮੁੱਖ ਮੰਤਰੀ ਨੂੰ ਇੰਨਾ ਤਾਂ ਦੇਖਣਾ ਚਾਹੀਦਾ ਨਾ ਵੀ ਮੈਂ ਮੇਰੇ ਪੰਜਾਬੀਆਂ ਨੂੰ ਬਚਾਉਣਾ ਕਿਵੇਂ, ਇਹਨਾਂ ਦੀ ਰੱਖਿਆ ਕਿਵੇਂ ਕਰਨੀ ਆ। ਉਹ ਨਜਾਇਜ਼ ਇੱਕ ਬੇਗੁਨਾਹ 23 ਸਾਲ ਦਾ ਨੌਜਵਾਨ ਜਿਹੜਾ ਮਾਰਿਆ ਗਿਆ, ਉਹਦਾ ਕੀ ਗੁਨਾਹ ਸੀਗਾ? ਉਹ ਸੰਘਰਸ਼ ਦੇ ਵਿੱਚ ਗਿਆ ਸੀਗਾ, ਔਰ ਸੰਘਰਸ਼ ਕਰਨਾ ਤਾਂ ਸਾਡਾ ਫੰਡਾਮੈਂਟਲ, ਸਾਡਾ ਮਨੁੱਖੀ ਅਧਿਕਾਰ ਹੈ, ਸਾਡੇ ਲੋਕਤੰਤਰ 'ਚ ਲਿਖਿਆ ਹੈ। ਔਰ ਬਹੁਤ ਚੀਜ਼ਾਂ ਅੱਜ ਤੱਕ ਵੱਡੇ ਵੱਡੇ ਸੰਘਰਸ਼ਾਂ ਨਾਲ ਹਾਸਿਲ ਹੋਈਆਂ ਨੇ, ਵੱਡੇ ਕਾਨੂੰਨ ਬਣੇ ਨੇ। ਤੇ ਹੁਣ ਪਤਾ ਨਹੀਂ ਇਹ ਤਾਨਾਸ਼ਾਹ, ਵੱਡਾ ਤਾਨਾਸ਼ਾਹ ਤੇ ਛੋਟਾ ਤਾਨਾਸ਼ਾਹ ਕੀ ਕਰਦੇ ਨੇ। ਪੰਜਾਬ ਦੇ, ਭਾਰਤ ਦੇ ਕਿਸਾਨਾਂ ਦੇ ਪੱਖ ਮੈਨੂੰ ਪੂਰਦੇ ਨਜ਼ਰ ਨਹੀਂ ਆਉਂਦੇ, ਦਿਖਾਵਾ ਕੁਝ ਹੋਰ ਕਰਦੇ ਨੇ ਤੇ ਅੰਦਰੋਂ ਕੁਝ ਹੋਰ ਹੈ।
ਬਿਲਕੁਲ। ਮੈਮ, ਜਿਸ ਤਰ੍ਹਾਂ ਜ਼ੀਰੋ FIR ਇੰਨੀ ਡਿਲੇ ਹੋਣ ਤੋਂ ਬਾਅਦ, ਹਨਾ, ਤੁਸੀਂ ਕਿਹਾ ਵੀ ਪੂਰਾ ਐਜੀਟੇਸ਼ਨ ਕੀਤਾ ਗਿਆ, ਉਸ ਤੋਂ ਬਾਅਦ ਕਿਤੇ ਜਾ ਕੇ ਜ਼ੀਰੋ FIR ਜਿਹੜੀ ਹੈ ਉਹ ਲੌਜ ਕਰਦੀ ਹੈ, ਉਹ ਵੀ ਜਦੋਂ ਤੱਕ ਪ੍ਰੈਸ਼ਰ ਨਹੀਂ ਸਰਕਾਰ ਤੇ ਪਿਆ ਹੈਗਾ, ਜਦੋਂ ਤੱਕ ਉਸ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਹੈ ਉਸ ਨੂੰ ਵਿਚਾਰੇ ਪਰਿਵਾਰ ਵਾਲੇ ਜਾਂ ਫਿਰ ਕਿਸਾਨ ਜਥੇਬੰਦੀਆਂ ਉੱਥੇ ਲੈ ਕੇ ਨਹੀਂ ਬੈਠੇ। ਮੇਰਾ ਖਿਆਲ ਹੈ ਇਸ ਦੇਸ਼ ਦੇ ਵਿੱਚ ਕੁਝ ਵੀ ਤੁਸੀਂ ਪਾਉਣਾ ਹੈ, ਆਪਦਾ ਕੋਈ ਵੀ ਤੁਸੀਂ ਜਮਹੂਰੀ ਹੱਕ ਜਿਹੜਾ ਹੈਗਾ ਤੁਸੀਂ ਉਹ ਪਾਉਣਾ, ਉਹ ਬਿਨਾਂ ਐਜੀਟੇਸ਼ਨ ਤੋਂ ਤੁਸੀਂ ਪਾ ਹੀ ਨਹੀਂ ਸਕਦੇ। That is not possible, I think.
ਹਾਂ ਬਿਲਕੁਲ, ਕਿਉਂਕਿ ਸਰਕਾਰਾਂ ਦਾ ਰਵੱਈਆ ਹੀ ਕੁਛ ਇਹੋ ਜਿਹਾ ਹੋ ਗਿਆ, ਕਿਉਂਕਿ ਉਹ ਕੰਨ ਨੱਕ ਮੂੰਹ ਵਲੇਟ ਕੇ ਸੁੱਤੀਆਂ ਰਹਿੰਦੀਆਂ ਨੇ, ਆਪਦੇ ਮਨ ਘੜੰਤ ਕਾਨੂੰਨ ਬਣਾਉਂਦੀਆਂ ਨੇ ਆਪਦੇ ਕੁਛ ਕੁ ਲੋਕਾਂ ਦੇ ਫਾਇਦੇ ਲਈ।
ਤੇ ਜਦੋਂ ਲੋਕ ਉੱਠਦੇ ਨੇ, ਆਪਦੇ ਹੱਕਾਂ ਲਈ ਆਵਾਜ਼ ਚੱਕਦੇ ਨੇ ਵੀ ਆਹ ਗਲਤ ਹੋ ਰਿਹਾ ਤੇ ਅਸੀਂ ਨਹੀਂ ਮਨਜ਼ੂਰ ਕਰਾਂਗੇ, ਫੇਰ ਜਦੋਂ ਸਰਕਾਰ ਤੇ ਪ੍ਰੈਸ਼ਰ ਪਾਇਆ ਜਾਂਦਾ ਹੈ ਤੇ ਫਿਰ ਡਰਦੀਆਂ ਉਹ ਕਾਨੂੰਨ ਜਿਵੇਂ ਮੋਦੀ ਜੀ ਨੇ ਗੁਰਪੁਰਬ ਵਾਲੇ ਦਿਨ ਵਾਪਸ ਲਿੱਤੇ, ਫਿਰ ਵਾਪਸ ਲੈਣ ਲੱਗ ਜਾਂਦੀਆਂ ਨੇ। ਤੋਂ ਆਪਦੇ ਆਪ ਲੋਕ ਪੱਖੀ ਨੀਤੀਆਂ ਜਾਂ ਲੋਕ ਪੱਖੀ ਸਰਕਾਰਾਂ ਕਿਤੇ ਨਜ਼ਰ ਨਹੀਂ ਆਉਂਦੀਆਂ।
ਬਿਲਕੁਲ ਬਿਲਕੁਲ। ਤਾਂ ਬਿਲਕੁਲ ਅੱਜ ਉਹ ਹਰੇਕ ਉਹ ਸ਼ਖਸ ਇੱਥੇ ਪਹੁੰਚੇ ਹੈ ਜਿਨ੍ਹਾਂ ਦੇ ਦਿਲ ਦੇ ਵਿੱਚ ਉਸ ਬੱਚੇ ਦੇ ਲਈ ਦਰਦ ਸੀਗਾ ਔਰ ਅੰਮ੍ਰਿਤ ਗਿੱਲ ਪਹੁੰਚੇ ਨੇ। ਹਾਲਾਂਕਿ ਆਪਣਾ ਜਿਹੜਾ ਪੈਰ ਆ ਉਹਨਾਂ ਦਾ ਖੁਦ ਦਾ ਠੀਕ ਨਹੀਂ ਹੈ, ਇੱਕ ਮਿਸ਼ਨ ਤੇ ਨੇ ਕਾਫੀ ਸਮੇਂ ਤੋਂ ਉਹ ਨਸ਼ੇ ਦੀ ਅਲਾਮਤ ਨੂੰ ਇਸ ਸੂਬੇ ਦੇ ਵਿੱਚੋਂ ਖਤਮ ਕਰਨ ਦੇ ਲਈ, ਕਿਉਂਕਿ ਆਪਣਾ ਵੀ ਜਿਹੜਾ ਭਰਾ ਹੈਗਾ ਅੰਮ੍ਰਿਤ ਗਿੱਲ ਜੀ ਨੇ ਉਹ ਨਸ਼ੇ ਦੇ ਕਰਕੇ ਹੀ ਜਿਹੜਾ ਹੈਗਾ ਖੋਹ ਲਿਆ ਸੀ। ਬੜੀ ਹੀ ਯੰਗ ਏਜ ਦੇ ਵਿੱਚ ਇਹਨਾਂ ਦੇ ਬ੍ਰਦਰ ਜਿਹੜੇ ਨੇ ਉਹ ਗੁਜ਼ਰ ਗਏ ਸੀ। ਤਾਂ ਅਜਿਹੀ ਜਿਹੜੀ ਮਹਿਲਾਵਾਂ ਨੇ ਉਹ ਇਸ ਦਰਦ ਨੂੰ ਬਹੁਤ ਨਜ਼ਦੀਕੀ ਤੋਂ ਸਮਝਦੀਆਂ ਨੇ ਕਿ ਸ਼ੁਭਕਰਨ ਵੀ ਦੋ ਭੈਣਾਂ ਦਾ ਭਾਈ ਹੈਗਾ ਔਰ ਕੀ ਬੀਤਦੀ ਹੋਊਗੀ ਉਹਨਾਂ ਭੈਣਾਂ ਤੇ, ਤਾਂ ਇਹਨਾਂ ਤੋਂ ਬਿਹਤਰ ਕੋਈ ਭੈਣ ਜਿਹੜੀ ਆ ਉਹ ਸ਼ਾਇਦ ਅੱਜ ਦੇ ਦਿਨ ਮਹਿਸੂਸ ਨਾ ਕਰ ਸਕਦੀ ਹੋਵੇ। ਔਰ।